ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਾਬਕਾ ਪ੍ਰਧਾਨ ਅਤੇ ਦਿੱਗਜ ਸਿਆਸੀ ਆਗੂ ਬੀਬੀ ਜਗੀਰ ਕੌਰ ਦੇ ਵੱਲੋਂ ਹੜ੍ਹ ਪ੍ਰਭਾਵਿਤ ਕਿਸਾਨਾਂ ਦੀ ਮਦਦ ਕੀਤੀ ਗਈ ਹੈ। ਬੀਬੀ ਜਗੀਰ ਕੌਰ ਦੇ ਵੱਲੋਂ Kapurthala ਦੇ ਵਿੱਚ ਪੰਜ ਸੌ ਦੇ ਕਰੀਬ ਕਿਸਾਨਾਂ ਨੂੰ ਖਾਦ ਅਤੇ ਕਣਕ ਦਾ ਬੀਜ ਵੰਡਿਆ ਗਿਆ। ਇਸ ਮੌਕੇ ਬੀਬੀ ਜਗੀਰ ਕੌਰ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਆਖਿਆ ਕਿ Punjab ਦੇ ਵਿੱਚ ਹੜ੍ਹਾਂ ਦੀ ਆਫਤ ਨੇ ਬੇਹੱਦ ਵੱਡਾ ਨੁਕਸਾਨ ਕੀਤਾ ਹੈ। ਕਿਸਾਨ ਅਤੇ ਕਿਸਾਨੀ ਬਰਬਾਦ ਹੋ ਗਏ ਨੇ। ਅਜਿਹੇ ਸਮੇਂ ਦੇ ਵਿੱਚ ਸਾਨੂੰ ਸਭ ਨੂੰ ਪੀੜਤਾਂ ਦੀ ਮਦਦ ਦੇ ਲਈ ਵੱਧ ਚੜ੍ਹ ਕੇ ਅੱਗੇ ਆਉਣਾ ਚਾਹੀਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਭ ਤੋਂ ਪਹਿਲਾਂ ਧੰਨ ਗੁਰੂ ਨਾਨਕ ਸਾਹਿਬ ਜੀ ਦੇ ਪ੍ਰਕਾਸ਼ ਉਤਸਵ ਦੀ ਸਾਰੀ ਸੰਗਤ ਨੂੰ, ਦੁਨੀਆ ਵਿੱਚ ਵਸਦੇ ਸਿੱਖ ਸੰਗਤਾਂ ਨੂੰ ਬਹੁਤ ਬਹੁਤ ਵਧਾਈ ਹੋਵੇ। ਵੱਡਾ ਪੁਰਖ ਪ੍ਰਗਟਿਆ, ਕਲਯੁਗ ਅੰਦਰ ਜੋਤ ਜਗਾਈ, ਧੰਨ ਨਾਨਕ ਤੇਰੀ ਵੱਡੀ ਕਮਾਈ। ਗੁਰੂ ਨਾਨਕ ਸਾਹਿਬ ਜੀ ਨੇ ਬਹੁਤ ਵੱਡੀਆਂ ਬਖਸ਼ਿਸ਼ਾਂ ਦਿੱਤੀਆਂ, ਸਿੱਖੀ ਦਾ ਬੂਟਾ ਲਾਇਆ, ਬਾਣੀ ਦਾ ਸਾਨੂੰ ਸਾਰਿਆਂ ਨੂੰ ਪ੍ਰਕਾਸ਼ ਕਰਕੇ ਦਿੱਤਾ ਔਰ ਸਾਰੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਖੇਤੀ ਨੂੰ ਵੀ ਜਿੱਥੇ ਅਪਣਾਇਆ, ਆਪ ਖੇਤੀ ਕੀਤੀ, ਨਾਮ ਜਪੋ, ਕਿਰਤ ਕਰੋ ਤੇ ਵੰਡ ਕੇ ਛਕੋ ਦਾ ਸਿਧਾਂਤ ਦਿੱਤਾ। ਅੱਜ ਸਾਡੇ ਸਾਰਿਆਂ ਦੇ ਵੱਡੇ ਭਾਗ ਹੈ ਕਿ ਉਸ ਫਲਸਫੇ ਨੂੰ ਲੈ ਕੇ ਅਸੀਂ ਚੱਲੇ ਹਾਂ। ਧੰਨ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਉਤਸਵ ਤੇ ਜਿਹੜੇ ਪਿਛਲੇ ਸਮੇਂ ਦੇ ਉੱਤੇ ਹੜ੍ਹਾਂ ਦੇ ਦੌਰਾਨ ਲੋਕ ਜਿਹੜੇ ਸੀ ਬੜੀ ਮੁਸ਼ੱਕਤ ਵਿੱਚ ਫਸ ਗਏ, ਬਹੁਤ ਵੱਡਾ ਨੁਕਸਾਨ ਹੋਇਆ, ਖੇਤੀ ਦਾ ਨੁਕਸਾਨ ਹੋਇਆ, ਪੈਲੀਆਂ ਦਾ ਨੁਕਸਾਨ ਹੋਇਆ ਔਰ ਬਹੁਤ ਵੱਡੇ ਨੁਕਸਾਨ ਵਿੱਚ ਉਹਨਾਂ ਲੋਕਾਂ ਦਾ ਅੱਜ ਖੂਨ ਜਿਹੜਾ ਖਰਾਬਾ ਹੋਇਆ, ਉਹਦੀ ਭਰਪਾਈ ਸਾਰੀ ਸੰਗਤ ਰਲ ਕੇ ਕਰ ਰਹੀ ਹੈ। ਕਿਉਂਕਿ ਲੋਕਾਂ ਦਾ ਆਮ ਸੋਚ ਹੈ ਕਿ ਅਸੀਂ ਸਾਰਿਆਂ ਨੇ ਕਿਸੇ ਤੇ ਸਰਕਾਰਾਂ ਤੇ ਡਿਪੈਂਡ ਨਹੀਂ ਕਰਨਾ, ਅਸੀਂ ਰਲ ਕੇ ਮਿਲ ਬੈਠ ਕੇ ਅਸੀਂ ਜਿਹੜੇ ਦੁੱਖ ਸੁੱਖ ਹੈ ਸਾਂਝੇ ਕਰਨੇ। ਇਸੇ ਕਰਕੇ ਅੱਜ ਜਿੱਥੇ ਪਹਿਲਾਂ ਵੀ ਸੰਤ ਬਾਬਾ ਪ੍ਰੇਮ ਸਿੰਘ ਦੇ ਸਥਾਨ ਤੋਂ ਸਾਰੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਸਾਰੀਆਂ ਸੰਗਤਾਂ ਨੇ ਸਹਿਯੋਗ ਦਿੱਤੇ, ਉਹਦੇ ਵਿੱਚ ਜਾ ਕੇ ਉੱਥੇ ਡੰਗਰਾਂ ਵਾਸਤੇ ਫੀਡ ਵੀ ਵਰਤਾਈ, ਉੱਥੇ ਲੰਗਰ ਵੀ ਭੇਜੇ, ਉੱਥੇ ਡੀਜ਼ਲ ਵਾਸਤੇ ਵੀ ਜਿੱਥੇ ਲੋੜ ਪਈ ਉੱਥੇ ਸੇਵਾ ਕੀਤੀ। ਅੱਜ ਵੀ ਜਿੱਥੇ ਦਵਾਈਆਂ ਦੇ ਵੀ ਲੰਗਰ ਲਾਏ ਗਏ ਸੀ, ਉੱਥੇ ਅੱਜ ਵੀ ਜਿਹੜੀ ਹੈ ਜ਼ਿਮੀਂਦਾਰਾਂ ਵਾਸਤੇ ਖੇਤੀ ਬੀਜਣ ਵਾਸਤੇ ਜਿਹੜੀ ਸੀ ਕਣਕ ਅਤੇ ਬੀਜ ਜਿਹੜਾ ਦਿੱਤਾ ਜਾ ਰਿਹਾ ਔਰ ਖਾਦ ਦਿੱਤੀ ਜਾ ਰਹੀ ਹੈ, ਤਾਂ ਜੋ ਇਹਨਾਂ ਨੂੰ ਬਹੁਤੀ ਔਖ ਨਾ ਮਹਿਸੂਸ ਹੋਵੇ। ਇਹਨਾਂ ਉੱਤੇ ਬੜੀ ਵੱਡੀ ਭੀੜ ਬਣੀ ਸੀ ਸਾਡੇ ਭਰਾਵਾਂ ਦੇ ਉੱਤੇ, ਕਿਸਾਨਾਂ ਦੇ ਉੱਤੇ। ਅਸੀਂ ਜਿੰਨਾ ਕੁ ਤਿਲ ਫੁੱਲ ਭੇਟਾ ਕਰ ਸਕਦੇ ਹਾਂ, ਜਿੰਨਾ ਕੁ ਤਿਲ ਫੁੱਲ ਹਿੱਸਾ ਪਾ ਸਕਦੇ ਹਾਂ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇਹਨਾਂ ਦੀ ਸਾਥ ਦਈਏ, ਇਹਨਾਂ ਦਾ ਸਹਿਯੋਗ ਦਈਏ, ਤਾਂ ਜੋ ਇਹ ਬਾਬੇ ਨਾਨਕ ਦਾ ਉਪਦੇਸ਼ ਜਿਹੜਾ ਹੈ ਉਹਨੂੰ ਅਸੀਂ ਪੂਰਾ ਕਰ ਸਕੀਏ। ਸੋ ਜਿੱਥੇ ਮੈਂ ਗੁਰੂ ਨਾਨਕ ਪੁਰਬ ਦੀ ਅੱਜ ਸਾਰੀ ਸੰਗਤ ਨੂੰ ਵਧਾਈ ਦਿੰਦੀ ਹਾਂ, ਉੱਥੇ ਬੇਨਤੀ ਕਰਾਂਗੇ ਕਿ ਜਿਹੜਾ ਉਪਦੇਸ਼ ਮੇਰੇ ਪਾਤਸ਼ਾਹ ਨੇ ਦਿੱਤਾ ਸੀਗਾ ਸਾਰਿਆਂ ਨੂੰ ਕਿ ਮਨ ਹਾਲੀ ਕਿਰਸਾਨੀ ਕਰਨੀ, ਅਸੀਂ ਸਾਰਿਆਂ ਨੇ ਕਿਰਤ ਕਰਨੀ ਹੈ, ਨਾਮ ਜਪਣਾ ਤੇ ਵੰਡ ਕੇ ਛਕਣਾ, ਉਸ ਦੇ ਉਪਦੇਸ਼ ਨੂੰ ਪਾਲਣਾ, ਆਪਣੀ ਜ਼ਿੰਦਗੀ ਨੂੰ ਕਾਮਯਾਬ ਕਰਨਾ। ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਨਿਵੇਕਲਾ ਨਹੀਂ ਹੈਗਾ, ਇਹ ਪਹਿਲਾਂ ਹੀ ਚੱਲਦਾ ਪਿਆ, ਕਿਉਂਕਿ ਮਹਾਨ ਮਹਾਂਪੁਰਸ਼ ਸੰਤ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲੇ, ਉਹਨਾਂ ਦਾ ਨਾਮ ਹੀ ਬੜਾ ਵੱਡਾ ਹੈ, ਕੱਦ ਹੀ ਬਹੁਤ ਵੱਡਾ ਹੈ, ਕਮਾਈ ਬਹੁਤ ਵੱਡੀ ਹੈ ਤੇ ਦੇਣ ਵੀ ਬਹੁਤ ਵੱਡੀ ਹੈ। ਇਸ ਕਰਕੇ ਸਮੇਂ-ਸਮੇਂ ਤੇ ਪਵਿੱਤਰ ਸਥਾਨਾਂ ਨੂੰ ਸੇਵਾਵਾਂ ਕੀਤੀਆਂ ਗਈਆਂ, ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਗਈਆਂ। ਤੇ ਇਸ ਵਾਰੀ ਜਦੋਂ ਫਲੱਡ ਆਇਆ, ਬਹੁਤ ਨੁਕਸਾਨ ਹੋਇਆ Punjab ਦੇ ਵਿੱਚ। ਤੇ ਜਦੋਂ ਸਾਨੂੰ ਪਤਾ ਲੱਗਾ ਫਲੱਡ ਆਇਆ, ਤੇ ਜਿਹੜੇ ਪਿੰਡਾਂ ਚੋਂ ਡਿਮਾਂਡ ਆਈ ਕਿ ਲੰਗਰ ਚਾਹੀਦਾ ਹੈਗਾ, ਤੇ ਅਸੀਂ ਉਸੇ ਵੇਲੇ ਲੰਗਰ ਤਿਆਰ ਕਰਕੇ ਭੇਜੀ ਗਿਆ। ਨਾਲ ਹੀ ਜੇਕਰ ਸੁੱਕੇ ਰਾਸ਼ਨ ਦੀ ਮੰਗ ਆਈ, ਸੁੱਕਾ ਰਾਸ਼ਨ ਭੇਜੀ ਗਿਆ। ਜੇਕਰ ਡੰਗਰਾਂ ਵਾਸਤੇ ਤੂੜੀ ਦੀ ਮੰਗ ਆਈ, ਤੂੜੀ ਭੇਜੀ। ਜੇ ਚੌਖਰ ਦੀ ਮੰਗ ਆਈ, ਚੌਖਰ ਵੀ ਇੱਥੇ ਮੰਗਾ ਕੇ ਤੇ ਭੇਜਿਆ ਗਿਆ, ਸਮੇਂ ਦੇ ਮੁਤਾਬਕ, ਲੋੜ ਦੇ ਮੁਤਾਬਕ ਭੇਜਿਆ ਗਿਆ। ਤੇ ਬਾਅਦ ਵਿੱਚ ਜਦੋਂ ਹੁਣ ਇਸ ਵੇਲੇ ਕਣਕ ਦੀ ਬਿਜਾਈ ਦਾ ਸਮਾਂ ਹੈ, ਕਿਉਂਕਿ ਕਿਸਾਨਾਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, ਫਸਲਾਂ ਹੀ ਰੁੜ ਗਈਆਂ, ਫਸਲਾਂ ਡੁੱਬ ਗਈਆਂ, ਗਲ ਗਈਆਂ। ਇਸ ਕਰਕੇ ਪਹਿਲਾਂ ਨੁਕਸਾਨ ਹੋਇਆ ਤੇ ਹੁਣ ਜ਼ਮੀਨ ਨੂੰ ਪੱਧਰਾ ਕੀਤਾ ਬੜੀ ਮੁਸ਼ਕਲ ਨਾਲ। ਹੁਣ ਇਸ ਵੇਲੇ ਬਿਜਾਈ ਦਾ ਟਾਈਮ ਹੈਗਾ ਬੜੇ ਜ਼ੋਰਾਂ ਤੇ। ਤੇ ਇਸ ਪਵਿੱਤਰ ਸਥਾਨ ਦੇ ਮੁੱਖ ਸੇਵਾਦਾਰ ਬੀਬੀ ਜਗੀਰ ਕੌਰ ਜੀ ਵੱਲੋਂ ਅ, ਖਾਦ ਦਾ ਪ੍ਰਬੰਧ ਕੀਤਾ ਗਿਆ ਲਗਭਗ ਚਾਰ ਸੌ ਤੋੜੇ ਦਾ, ਤੇ ਬੀਜ ਦਾ ਚਾਰ ਸੌ ਥੈਲੇ ਦਾ ਪ੍ਰਬੰਧ ਕੀਤਾ ਗਿਆ। ਤੇ ਇਸ ਕਰਕੇ ਜਿਹੜੇ ਕਿਸਾਨ ਵਿਚਾਰੇ ਲੋੜਵੰਦ ਹੈਗੇ ਨੇ, ਅ, ਉਹਨਾਂ ਦੀ ਲੋੜ ਨੂੰ ਪੂਰਾ ਕਰਨ ਵਾਸਤੇ ਇਹ ਯਤਨ ਕੀਤਾ ਗਿਆ। ਤੇ ਡੇਰਾ ਹਮੇਸ਼ਾ ਹੀ ਸ਼ੁਰੂ ਤੋਂ ਹੀ, ਪਹਿਲਾਂ ਤੋਂ ਹੀ, ਅ, ਦੇਸ਼ ਦੀ ਵੰਡ ਤੋਂ ਪਹਿਲਾਂ ਵੀ ਅ, ਸਰਗਰਮ ਰਿਹਾ ਹਰ ਖੇਤਰ ਵਿੱਚ, ਸਮਾਜ ਸੇਵਾ ਦੇ ਖੇਤਰ 'ਚ ਬਹੁਤ ਵੱਡਾ ਯੋਗਦਾਨ ਪਾਇਆ ਤੇ ਹੁਣ ਵੀ ਸਰਗਰਮ ਹੈ। ਤੇ ਗੁਰੂ ਮਹਾਰਾਜ ਕਿਰਪਾ ਕਰੇ, ਚੜ੍ਹਦੀ ਕਲਾ ਬਖਸ਼ੇ ਤੇ ਇਹ ਜਿਹੜੇ ਜ਼ਿਮੀਂਦਾਰ ਵੀਰ ਨੇ ਚੰਗੀਆਂ ਫਸਲਾਂ ਉਗਾਉਣ ਤੇ ਇਹਨਾਂ ਦਾ ਜਿਹੜਾ ਜਿੰਨਾ ਘਾਟਾ ਪਿਆ ਉਹ ਭਰਪਾਈ ਹੋਵੇ ਤੇ ਇਹ ਖੁਸ਼ੀਆਂ ਵਾਲਾ ਖੇੜਿਆਂ ਵਾਲਾ ਜੀਵਨ ਬਤੀਤ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਤਿਕਾਰਯੋਗ ਬੀਬੀ ਜਗੀਰ ਕੌਰ ਜੀ, ਯੁਵਰਾਜ ਭੁਪਿੰਦਰ ਸਿੰਘ ਜੀ ਅਤੇ ਸਮੂਹ ਇਹਨਾਂ ਦੇ ਵਰਕਰ ਰਲ ਕੇ ਜੋ ਮੰਡ ਵਿੱਚ ਤਰਾਸਦੀ ਹੋਈ ਹੈ ਹੜ੍ਹਾਂ ਦੀ, ਉਸ ਦੇ ਵਾਸਤੇ ਜਿਹੜੇ ਲੋਕਾਂ ਦਾ ਨੁਕਸਾਨ ਹੋਇਆ ਹੈ, ਉਹਨਾਂ ਦਾ ਨੁਕਸਾਨ ਪੂਰਾ ਨਹੀਂ ਕਰ ਸਕਦੇ, ਪਰ ਫਿਰ ਵੀ ਉਹਨਾਂ ਦੇ ਵਾਸਤੇ ਕਣਕ ਦੇ ਬੀਜ ਦਾ ਅਤੇ ਖਾਦ ਦਾ ਪ੍ਰਬੰਧ ਕੀਤਾ ਗਿਆ ਹੈ। ਭਾਵੇਂ ਬੀਬੀ ਹੁਣਾਂ ਦੀ ਸਰਕਾਰ ਨਹੀਂ ਹਨ, ਨਹੀਂ ਪਾਵਰ ਵਿੱਚ ਹਨ, ਪਰ ਫਿਰ ਵੀ ਉਹ ਜਿੱਥੋਂ ਮਰਜ਼ੀ ਕਰਕੇ ਇਹਨਾਂ ਦੀ ਮਦਦ ਕਰ ਰਹੇ ਹਨ, ਕਿਉਂਕਿ ਜਿਸ ਜ਼ਿਮੀਂਦਾਰ ਦੇ ਫਸਲ ਖਰਾਬ ਹੋ ਚੁੱਕੀ ਹੈ, ਉਹਨੂੰ ਦੁਬਾਰਾ ਆੜ੍ਹਤੀਏ ਨੇ ਪੈਸੇ ਨਹੀਂ ਦੇਣੇ ਕਿ ਮੈਂ ਜਾ ਕੇ ਆਪਣੇ ਪੈਸੇ ਲੈ ਜਾ ਤੇ ਕਣਕ ਬੀਜ ਲੈ, ਬੀਜ ਖਰੀਦ ਲੈ। ਇਸ ਕਰਕੇ ਜੋ ਬੀਬੀ ਜੀ ਹੁਣੀ ਮਦਦ ਕਰ ਰਹੇ ਹਨ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਜਿਨ੍ਹਾਂ ਨੇ ਵਿੱਚ ਯੋਗਦਾਨ ਪਾਇਆ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰੀ ਬੇਨਤੀ ਕਿ ਬੀਬੀ ਜੀ ਕਦੀ ਸਾਡੇ ਵਿੱਚ ਲੀਡਰ ਬਣ ਕੇ ਨਹੀਂ ਖੜੇ ਹੋਏ, ਸਾਡੇ ਦੁੱਖ ਸੁੱਖ ਵਿੱਚ ਪਰਿਵਾਰਕ ਤੌਰ ਤੇ ਖੜੇ ਹੋਏ ਹਨ। ਇਹ ਜਿੰਨੀ ਵੀ ਸੰਗਤ ਆਈ ਹੈ, ਸਾਰੀ ਉਹਨਾਂ ਦਾ ਧੰਨਵਾਦ ਕਰਦੀ ਹੈ ਅਤੇ ਜੋ ਰਹਿੰਦੀ ਸੰਗਤ ਆਉਣ ਵਾਲੀ ਹੈ, ਉਹ ਵੀ ਧੰਨਵਾਦ ਕਰੇਗੀ। ਸੋ ਸਾਰੀਆਂ ਸੰਗਤਾਂ ਦਾ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀਬੀ ਜੀ ਦਾ ਬਹੁਤ ਹੀ ਵਧੀਆ ਉਪਰਾਲਾ ਹੈ। ਕੁਦਰਤੀ ਆਫਤ ਜੋ ਕਿ ਪਾਣੀ ਦੀ ਮਾਰ ਹੇਠ ਆਏ ਜ਼ਿਮੀਂਦਾਰਾਂ ਨੂੰ ਮਦਦ ਕਰ ਰਹੇ ਹਨ। ਬਹੁਤ ਜ਼ਿਆਦਾ ਵਧੀਆ ਉਪਰਾਲਾ ਹੈ, ਬਹੁਤ ਜ਼ਿਆਦਾ ਮਦਦ ਕਰ ਰਹੇ ਹਨ। ਪਹਿਲਾਂ ਵੀ ਮਦਦ ਕੀਤੀ ਆ, ਹੁਣ ਵੀ ਮਦਦ ਕਰ ਰਹੇ ਹਨ।
ਕਿੰਨਾ ਕੁ ਨੁਕਸਾਨ ਹੋਇਆ ਸੀ ਆਪਣੇ ਇਸ ਇਲਾਕੇ ਦੇ ਵਿੱਚ ਤੇ ਕੀ ਹਾਲਾਤ ਸੀਗੇ ਕਿਸਾਨਾਂ ਦੇ?
ਜੇ ਜਿਹੜਾ ਮੰਡ ਦੇ ਇਲਾਕੇ ਵਿੱਚ ਪਾਣੀ ਸਾਰੀ ਤਕਰੀਬਨ ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ।
ਕੋਈ ਕਿਸੇ ਵੱਲੋਂ ਮਦਦ ਕੀਤੀ ਗਈ ਪਹਿਲਾਂ ਕੋਈ ਇਸ ਤਰ੍ਹਾਂ?
ਨਹੀਂ, ਇਹ ਇੱਦਾਂ ਦੀ ਮਦਦ ਮੈਂ ਪਹਿਲੀ ਵਾਰ ਉਪਰਾਲਾ ਦੇਖ ਰਿਹਾ ਕਿ ਬੀਬੀ ਜਗੀਰ ਕੌਰ ਜੋ ਵਧੀਆ ਕੰਮ ਕਰ ਰਹੇ ਨੇ। ਅਹ ਮੈਂ ਕੋਈ ਨਾ ਕਿਸੇ ਨਾਂ ਨਾਮ ਨਹੀਂ ਲੈਣਾ ਚਾਹੁੰਦਾ ਕਿਉਂਕਿ ਕੋਈ ਸਪੋਰਟ ਨਹੀਂ ਕਰਦਾ ਇਸ ਤਰ੍ਹਾਂ, ਵਧੀਆ ਕੰਮ ਕਰ।
ਅਸੀਂ ਧੰਨਵਾਦ ਹੈ ਜੀ ਬਹੁਤ ਬਹੁਤ ਬੀਬੀ ਜਗੀਰ ਕੌਰ ਜੀ ਦੇ, ਜਿਨ੍ਹਾਂ ਨੇ ਹੜ੍ਹ ਪੀੜਤ ਲੋਕਾਂ ਲਈ ਇੰਨਾ ਜ਼ਿਆਦਾ ਸਹਿਯੋਗ ਦਿੱਤਾ। ਪਹਿਲਾਂ ਵੀ ਜਦੋਂ ਬਹੁਤ ਜ਼ਿਆਦਾ ਹੜ੍ਹ ਆਏ ਸੀ, ਲੋਕੀ ਬੰਨਾਂ ਦੇ ਉੱਤੇ ਬੈਠੇ ਸੀ ਆਪਣੇ ਮਾਲ ਡੰਗਰ ਲੈ ਕੇ, ਉਦੋਂ ਵੀ ਬੀਬੀ ਜੀ ਨੇ ਬਹੁਤ ਜ਼ਿਆਦਾ ਚੋਕਰ ਦੀ ਸੇਵਾ ਕੀਤੀ ਤੇ ਅਚਾਰ ਦੀ ਸੇਵਾ ਇੱਦਾਂ ਇਹਨਾਂ ਨੇ ਕੀਤੀਆਂ, ਤਾਂ ਬਹੁਤ ਜ਼ਿਆਦਾ ਉਦੋਂ ਵੀ ਸਹਿਯੋਗ ਕੀਤਾ। ਹੁਣ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਇਹਨਾਂ ਨੇ ਆਪਣੇ ਜ਼ਿਮੀਂਦਾਰ ਭਰਾਵਾਂ ਵਾਸਤੇ ਇੰਨਾ ਸੋਚਿਆ, ਖਾਦ ਦਾ ਤਾਂ ਵੀ ਦਿੱਤਾ ਇਹਨਾਂ ਨੂੰ। ਇਹਨਾਂ ਨੂੰ
ਇਸ ਵਾਰ ਜਿਹੜਾ ਝੋਨੇ ਦਾ ਝਾੜ ਘੱਟ ਨਿਕਲਿਆ ਵਾ ਜਾਂ ਕਿਸਾਨਾਂ ਦਾ ਨੁਕਸਾਨ ਹੋਇਆ, ਕੀ ਲੱਗਦਾ ਕਿ ਉਸ ਨੂੰ ਲੈ ਕੇ ਕਿਸਾਨਾਂ ਦੀ ਪੂਰਤੀ ਹੋ ਜਾਏਗੀ ਜਾਂ ਕਿੰਨਾ ਕੁ ਨੁਕਸਾਨ ਹੋਇਆ?
ਦੇਖੋ ਜੀ, ਇਹ ਤਾਂ ਨੁਕਸਾਨ ਬਹੁਤ ਜ਼ਿਆਦਾ ਆ, ਜ਼ਿਮੀਂਦਾਰ ਨੂੰ ਬਹੁਤ ਜ਼ਿਆਦਾ ਘਾਟਾ ਆਇਆ ਐਤਕੀ। ਬਿਮਾਰੀ ਬਹੁਤ ਜ਼ਿਆਦਾ ਆ ਗਈ, ਉਹਦੇ ਨਾਲ ਝਾੜ ਨਹੀਂ, ਕੁਛ ਹੜ੍ਹਾਂ ਨੇ ਮਾਰ ਦਿੱਤੇ। ਜੇ ਜ਼ਿਮੀਂਦਾਰ ਦਾ ਘਾਟਾ ਤਾਂ ਬਹੁਤ ਔਖਾ ਪੂਰਾ ਹੋਣਾ, ਠੇਕਿਆਂ ਠੇਕੇ ਬਹੁਤ ਜ਼ਿਆਦਾ ਆ। ਤੇ ਚਲੋ ਇੱਦਾਂ ਦੇ ਸਹਿਯੋਗ ਮਿਲਦੇ ਰਹਿਣ ਤਾਂ ਬਹੁਤ ਵਧੀਆ ਹੈ। ਕੌਰ ਜੀ ਕਰ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੀਬੀ ਜੀ ਨੇ ਉਪਰਾਲਾ ਕੀਤਾ, ਅਸੀਂ ਉਹਨਾਂ ਦੇ ਬਹੁਤ ਧੰਨਵਾਦ ਆ। ਜ਼ਿਮੀਦਾਰ ਹੜ੍ਹ ਦੀ ਪੀੜਤ ਦੇ ਸਾਰੇ ਹੀ ਕਮਜ਼ੋਰ ਹੋ ਗਏ ਆ ਤੇ ਇਹਨਾਂ ਦੀ ਮਦਦ ਕੀਤੀ ਜਾਵੇ। ਬੜਾ ਧੰਨਵਾਦ ਇਹਨਾਂ ਦਾ ਬੀਬੀ ਜੀ ਦਾ।
ਅੱਜ ਕਿੰਨੇ ਕੁ ਕਿਸਾਨਾਂ ਦਾ ਸਹਿਯੋਗ ਕੀਤਾ ਜਾ ਰਿਹਾ?
ਇਹ ਮੰਡ 'ਚ ਜਿੰਨੇ ਵੀ ਕਿਸਾਨ ਆ ਦਰਿਆ ਕੰਢੇ ਸਾਰੇ, ਤਕਰੀਬਨ ਹਬੀਬਵਾਲ ਮੰਡ ਦੇ, ਕੁਛ ਤਲਵੰਡੀ ਮੰਡ ਦੇ ਆਏ ਆ, ਸਾਰਿਆਂ ਦਾ ਹੀ ਧੰਨਵਾਦ ਆ ਇੱਥੇ।
ਹੋਰਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ?
ਮੈਂ ਤਾਂ ਕਹਿੰਦਾ ਜੀ ਸਾਰਿਆਂ ਨੂੰ ਰਲ ਮਿਲ ਕੇ ਇਦਾਂ ਹੀ ਮਦਦ ਕਰਨੀ ਚਾਹੀਦੀ ਆ ਹਰ ਇੱਕ ਦੀ, ਤੇ ਕੁਛ ਜ਼ਿਮੀਦਾਰ ਜਿਹੜਾ ਉੱਠ ਸਕੇ। ਇਹ ਇਸ ਟਾਈਮ ਤੇ ਸੌ ਪਰਸੈਂਟ ਹੀ ਝੋਨਾ ਜਿਹੜਾ ਵਾ ਮਰ ਚੁੱਕਾ ਵਾ।
ਜੀ ਅਗਾਂਹ ਕਣਕ ਦੀ ਬਿਜਾਈ ਹੋ ਸਕਦੀ ਹੈ?
ਹਾਂਜੀ ਹਾਂਜੀ, ਕਣਕ ਦੀ ਬਿਜਾਈ ਹੁਣ ਕਰਾਂਗੇ ਜੀ।
ਬੀਬੀ ਜੀ ਨੇ ਬੜੀ ਮਦਦ ਕੀਤੀ ਡੰਗਰਾਂ ਬਾਰੇ, ਚੋਕਰ ਬਾਰੇ ਜੀ।
ਕੀ ਹਾਲਾਤ ਸੀਗੇ ਉਦੋਂ ਦੇ ਉਸ ਸਮੇਂ ਦੇ ਜੇਕਰ ਦੇਖੇ ਜਾਣ ਤੇ ਅੱਜ ਮਦਦ ਕਰ ਰਹੇ ਆ?
ਬਹੁਤ ਜ਼ਿਆਦਾ ਜ਼ਿਆਦਾ ਮਾੜੇ ਹਾਲਾਤ ਦੀ ਮਾਫੀ ਬੀਬੀ ਜੀ ਨੇ।
ਕਿਸ ਤਰ੍ਹਾਂ ਧੰਨਵਾਦ ਕਰਨਾ ਚਾਹੁੰਦੇ ਹੋ?
ਬੀਬੀ ਜੀ ਦਾ ਹੱਥ ਜੋੜ ਕੇ ਤੁਹਾਨੂੰ ਇਹ ਕਰਨਾ ਚਾਹੁੰਦੇ ਆ, ਬਹੁਤ ਮਦਦ ਕੀਤੀ ਹੈ।
ਬੀਬੀ ਜੀ ਨਾਲ ਬਹੁਤ ਮਿਹਰਬਾਨੀ ਇਹਨਾਂ ਦੀ, ਵੀ ਖਾਦ ਵੀ ਦੇਣ ਦੇ ਹੈਗੇ, ਹਾੜਾਂ 'ਚ ਵੀ ਬਹੁਤ ਮਦਦ ਕੀਤੀ ਜੀ ਇਹਨਾਂ
ਮਦਦ ਕੀਤੀ ਆ।
ਕੀ ਹਾਲਾਤ ਸੀ ਉਸ ਸਮੇਂ ਦੇ ਜੇਕਰ ਦੇਖੇ ਜਾਣ?
ਬਹੁਤ ਮਾੜੇ ਹਾਲਤ ਜੀ ਇੱਥੇ।
ਕੀ ਕਹਿਣਾ ਚਾਹੋਗੇ ਜਿਹੜਾ ਇਹ ਮਿਸ਼ਨ ਕਿਸਾਨਾਂ ਵਾਸਤੇ ਚਲਾਇਆ ਜਾ ਰਿਹਾ ਹੈ?
ਕਿਸਾਨਾਂ ਤੇ ਇਹੋ ਹੀ ਆ, ਅਹ, ਹੱਥ ਪੱਲਾ ਜੋੜਦੇ ਆ, ਮਦਦ ਕਰਨ,
ਕਰਨੀ ਚਾਹੀਦੀ ਗਰੀਬਾਂ ਦੀ।
ਗਰੀਬਾਂ ਦੀ ਮਦਦ ਕਰਨ ਜੀ।
ਬੀਬੀ ਜੀ ਨੇ ਬਹੁਤ ਹੜ੍ਹ ਦੇ ਟਾਈਮ ਵੀ ਮਦਦ ਕੀਤੀ ਹੈ। ਬਾਕੀ ਖਾਦ ਵੀ ਦੇ ਰਹੇ ਨੇ ਤੇ ਬੀਜ ਵੀ ਦੇ ਰਹੇ ਨੇ, ਤੇ ਇਹਨਾਂ ਦਾ ਵੱਲੋਂ ਬਹੁਤ ਬਹੁਤ ਧੰਨਵਾਦ।
ਜਿਹੜਾ ਇਹ ਮਿਸ਼ਨ ਚਲਾਇਆ ਜਾ ਰਿਹਾ ਕਿਸਾਨਾਂ ਵਾਸਤੇ ਕਿਸ ਤਰ੍ਹਾਂ ਦਾ ਹੈ, ਕਿਉਂਕਿ ਮਹਿੰਗਾਈ ਦੇ ਦੌਰ 'ਤੇ ਕਿਸਾਨਾਂ ਦਾ ਨੁਕਸਾਨ ਨਾ ਹੋਵੇ?
ਇਹ ਮਤਲਬ ਕਿ ਇਹਨਾਂ ਅੰਦਰੂਨੀ ਮਤਲਬ ਕਿ ਹਾਲਤ ਇਹਨਾਂ ਦੇ ਖਰਾਬ ਹੋ ਗਏ ਨੇ, ਕੋਈ ਫਸਲ ਸਾਰੀ ਮਾਰੀ ਗਈ ਹੈ। ਇਸ ਕਰਕੇ ਮਤਲਬ ਕਿ ਇਹਨਾਂ ਨੂੰ ਮਦਦ ਦਿੱਤੀ ਜਾ ਰਹੀ ਹੈ ਕਿ ਇਕੱਠੀ ਕਰਕੇ ਕਿ ਕਿਸੇ ਨੇ ਕਿਵੇਂ ਤਰੀਕੇ ਉੱਪਰ ਉੱਠ ਸਕਣ।
ਹੋਰਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਕਿ ਸਾਰਿਆਂ ਨੂੰ ਰਲ ਕੇ, ਇਕੱਠੇ ਹੋ ਕੇ ਜਿਹੜੇ ਬੰਦੇ ਲਤਾੜੇ ਨੇ, ਉਹਨਾਂ ਦੀ ਮਦਦ ਕੀਤੀ ਜਾਵੇ।